ਆ ਬੈਠਾ ਹੋਇਆ ਯਾਰ ਓਏ।
ਹਾਂ ਬਈ।
ਹੈਲੋ।
ਹਾਂ, ਅੱਜ ਕਿੱਧਰ ਫਿਰਦਾ ਹੈ?
ਫਿਰਦਾ ਯਾਰ, ਕਿਵੇਂ ਆ ਤੂੰ, ਠੀਕ ਆ?
ਮੈਂ ਤਾਂ ਠੀਕ ਹੈ, ਤੇਰੇ ਲੱਛਣ ਨਹੀਂ ਲੱਗਦੇ।
ਬਾਈ ਬਣ ਕੇ ਯਾਰ ਮੇਰਾ ਯਾਰ ਹੱਲ ਕਰਦੇ ਯਾਰ ਉਹ ਯਾਰ।
ਤੂੰ ਅੱਜ ਕੀ ਕਰਾਂ ਹੱਲ ਤੇਰਾ? ਤੂੰ ਤੀਜੇ ਕੁ ਦਿਨ ਆ ਜਾਣਾ ਚੜ ਕੇ।
ਮੁਫਤ ਲੈ ਕੇ ਜਾਣਾ, ਪੈਸੇ ਦੇ ਕੇ ਜਾਣਾ।
ਹੋਰ ਕਿੱਦੇ ਦਿੱਤੇ ਪੈਸੇ ਤੂੰ?
ਕਿਉਂ ਮੁਫਤ ਤੂੰ ਕਿੱਦੇ ਦਿੱਤਾ? ਤੂੰ ਤੂੰ ਐ ਤੂੰ ਤਾਂ ਭੈਣ ਆਪਦੇ ਪਿਓ ਨਾਲ ਵੀ ਟੱਪਿਆ ਖੜਾਂਗਾ।
ਆ ਗਿਆ ਟੱਪਿਆ ਖੜਾਂਗਾ। ਤੂੰ ਤੂੰ ਕਰਨ ਕੀ ਆਇਆ ਅੱਜ?
ਮੇਰੀ ਆ ਮੋਬਾਈਲ ਲੈਗਾ।
ਹੈਗਾ ਮੇਰੇ ਕੋਲੇ ਮੋਬਾਈਲ ਤਾਂ।
ਉਹ ਗੱਲ ਤਾਂ ਸੁਣ ਲੈ, ਦੇ ਦੇ ਯਾਰ ਬਾਈ ਬਣ ਕੇ, ਐ ਕੋ ਕਰਦਾ ਯਾਰ।
ਕੀ ਲੈਣਾ ਅੱਜ?
ਮਾਲ ਯਾਰ ਦੇ ਦੇ ਯਾਰ।
ਨਾ ਭਰਾ, ਮਾਲ ਤਾਂ ਹੈ ਨਹੀਂ ਮੇਰੇ ਕੋਲੇ।
ਉਹ ਤੂੰ ਮੋਬਾਈਲ ਰੱਖ ਲੈ ਯਾਰ।
ਮੋਬਾਈਲ ਜੇ ਮੇਰੇ ਕੋਲ ਹੈਗਾ ਹੈਗਾ।
ਓਏ ਇਹ ਹੋਰ ਤੂੰ ਗਾਹਾਂ ਵੇਚਦੀ, ਵਧੀਆ ਸੈੱਟ ਆ ਘਰ ਦਾ ਮੇਰੀ ਭਰਜਾਈ ਦਾ।
ਚੱਲ ਮੋਬਾਈਲ ਤਾਂ ਠੀਕ ਆ ਫਿਰ।
ਹਾਂ ਲੈ।
ਲੈ ਜੀ ਫਿਰ, ਆਉਂਦਾ ਜਾਂਦਾ ਲੈ ਜੀ।
ਆਉਂਦਾ ਮਰੀ ਜਾਣਾ ਯਾਰ ਮੈਂ ਤਾਂ ਯਾਰ।
ਕੋਈ ਹੁਣ ਹੈ ਨਹੀਂ, ਫਿਰ ਆਉਂਦਾ ਜਾਂਦਾ ਲੈ ਜੀ।
ਨਾ ਯਾਰ ਬਾਈ ਬਣ ਕੇ ਮੈਂ ਮਰ ਜੂ ਜਮਾਂ ਯਾਰ।
ਤੈਨੂੰ ਹੁਣ ਕਿੱਥੋਂ ਦੇਵਾਂ ਫਿਰ ਮੈਂ?
ਬਾਈ ਬਣ ਕੇ ਥੋੜਾ ਜਿਹਾ ਲਵਾ ਦੇ ਯਾਰ ਥੋੜਾ। ਮੇਰੀ ਗੱਲ ਤਾਂ ਹੁਣ।
ਨਾ ਇਹ ਬਜਟ ਕੀ ਹੈ, ਕੁਛ ਨੇ ਖਾਲੀ ਆ ਤਾਂ।
ਕਿਉਂ?
ਆ ਤਾਂ ਹਜ਼ਾਰ ਨੌ ਸੌ ਦਾ ਕੱਟੂਗਾ ਮੈਂ।
ਵਾਹ ਬਾਈ ਤੇਰੇ ਪੰਦਰਾਂ ਹਜ਼ਾਰ ਰੁਪਏ ਦਾ ਮੋਬਾਈਲ ਆ।
ਨਾ, ਹਜ਼ਾਰ ਦਾ ਕੱਟੂਗਾ, ਕਟਾਉਣਾ ਲੈ ਜਾ ਫਿਰ, ਲੈ ਜਾ ਫਿਰ ਆਪਦਾ।
ਓਏ ਕੋ ਕਰਦਾ ਯਾਰ, ਲੈ ਜਾ ਨੀ ਤੂੰ ਮੋਬਾਈਲ ਨਵਾਂ ਓਰੀਜਨਲ ਮੋਬਾਈਲ ਆ, ਮੇਰੀ ਭਰਜਾਈ ਦਾ ਮੋਬਾਈਲ ਆ।
ਤੂੰ ਮੈਂ ਹਜ਼ਾਰ ਦਾ ਕੱਟੂਗਾ, ਨਹੀਂ ਹੋਰ ਹੀਲਾ ਕਰਕੇ ਦੇ ਦੇ ਮੈਨੂੰ।
ਹੀਲਾ ਤਾਂ ਫਿਰ ਇੱਕ ਹੋਰ ਹੈਗਾ ਗਾ।
ਹੋਰ ਕੀ ਹੈ?
ਹੀਲਾ ਤਾਂ ਫਿਰ ਤੂੰ ਵੱਡੀ ਚੀਜ਼ ਹੈਗੀ।
ਵੱਡੀ ਚੀਜ਼ ਹੈ ਕੋਈ? ਹਾਂ,
ਸਾਡੇ ਘਰੇ ਸਕੂਟਰੀ ਖੜੀ ਆ, ਜਾ ਤੇ ਸਕੂਟਰੀ ਲੈ।
ਜੇ ਤੁਹਾਡੇ ਵਾਲੇ ਨੂੰ ਪਤਾ ਲੱਗ ਗਿਆ,
ਉਹ ਤਾਂ ਹਿੱਸੇ ਨਹੀਂ, ਮੇਰੇ ਹਿੱਸੇ ਦੀ ਆ ਯਾਰ ਉਹ ਯਾਰ।
ਮੈਂ ਜ਼ਿੰਮੇਵਾਰ ਨਹੀਂ ਇਹਨੂੰ ਪਤਾ।
ਮਹਾ ਤੈਨੂੰ ਕੋਈ ਚੱਕਰ ਨਹੀਂ, ਤੂੰ ਆ ਮੋਬਾਈਲ ਤਾਂ ਫੜਾ।
ਚੱਲ ਫਿਰ ਮੈਂ ਸਕੂਟਰੀ 'ਚ ਹੀ ਕੱਟ ਲੂੰ।
ਉਹ ਤੂੰ ਤੂੰ ਇਹਦਾ ਵੀ ਤੂੰ ਅੱਡ ਕਰਾਂਗੇ ਆਪਾਂ। ਤੂੰ ਆ ਜਾ, ਆ ਜਾ ਤੂੰ ਘਰੋਂ ਸਾਡੇ, ਤੈਨੂੰ ਮੈਂ ਸਕੂਟਰੀ ਚਕਾਉਣਾ।
ਚੱਲ ਫਿਰ
ਵਾਹ ਉਹ ਤੇਰੇ
ਪੁੱਠੇ ਕੰਮਾਂ 'ਚ।
ਆ ਖੜੀ ਆ, ਆ ਜਾ। ਆ ਖੜੀ ਹੈ ਤੂੰ ਨਾਲ
ਆਹ ਹੀ ਆਹ ਹੀ
ਹਾਂ
ਦੇਖਾਂ ਮਾੜੀ ਚਲਾ ਕੇ ਮੈਂ।
ਚਲਾ ਕੇ ਦੇ
ਆ ਆ ਮੈਨੂੰ ਲੱਗਦਾ ਸਾਈਡ ਤੋਂ
ਬੱਤੀ ਭੈਣ ਭੈਣ ਜਾਂ ਲਾਉਣਿਆ।
ਕਿਹੜਾ ਉਹ ਤੂੰ?
ਬਈ ਆ ਲੈ ਸੱਦ ਕੇ ਮੈਨੂੰ।
ਮੈਂ ਕਦੋਂ ਲਿਆ ਤੈਨੂੰ ਓਏ?
ਕੌਣ ਆ ਓਏ?
ਨਾ ਵੀ ਮੈਨੂੰ ਨਾ ਪਤਾ, ਮੈਂ ਕੋਈ ਲਿਆ ਨਹੀਂ।
ਆ ਛੋਟੇ ਵਾਲੇ ਲੈ ਕਾ
ਨਾ ਨਾ,
ਬਾਈ ਬਾਈ ਬਾਈ
ਕਿਹਨੂੰ ਲਿਆ ਅੱਜ?
ਮੈਨੂੰ ਕੀ ਪਤਾ।
ਤੇਰਾ ਪਿੰਡ ਕਿਹੜਾ ਉਹ?
ਪਿੰਡ ਦਾ ਮੇਰਾ ਬਾਹਰੋਂ ਆਇਆ ਮੈਂ ਤਾਂ।
ਪਿੰਡ ਦਾ ਪਤਾ ਨਹੀਂ ਕਿਹੜਾ, ਪਹਿਲਾਂ ਮੇਰਾ ਮੋਬਾਈਲ ਖੋਹਦਾ ਸੀ ਉੱਥੇ ਇਹ ਧੱਕੇ ਨਾਲ ਹੀ।
ਮੈਂ ਤਾਂ ਬਈ ਵਪਾਰੀ ਆ ਤੇ ਆ ਗਿਆ
ਆ
ਮੇਰੀ ਗੱਲ ਸੁਣ ਲਾ, ਵਪਾਰੀ ਵਪੂਰੀ ਦਾ ਤਾਂ ਮੈਨੂੰ ਪਤਾ ਨਹੀਂ।
ਸਕੂਟਰੀ ਵੇਚਣੀ ਆ ਕਹਿੰਦਾ।
ਮੇਰੀ ਗੱਲ ਸੁਣ ਲਾ, ਬੀਸੀਆਂ ਹਰੇਕ ਪਿੰਡ 'ਚ ਰੋਜ਼ ਚੋਰੀਆਂ ਹੁੰਦੀਆਂ, ਬੁੜੀਆਂ ਅੰਦਰ ਬਾਹਰ ਡਾ ਕੇ ਪੈਣਗੀਆਂ। ਮੈਂ ਸਿਆਣਾ ਬੰਦਾ, ਤੈਨੂੰ ਬਾਹਰ ਕੇ ਪਿਆ ਵੀ ਬਾਹਰ ਨਿਗਾਹ ਸ਼ਾਨੀ ਰਹਿੰਦੀ ਹੈ।
ਫਿਰ ਆ ਗਿਆ ਸਕੂਟਰੀ ਵੇਚਣੀ।
ਮੈਨੂੰ ਪਤਾ ਤੁਸੀਂ ਚਿੱਟੇ ਚੁੱਟੇ ਵਾਲੇ ਹੋ, ਕੈਪਸੂਲ ਵਾਲੇ, ਸਕੂਟਰੀ ਲੈਣ ਆਇਆ ਹੋਏਗਾ।
ਹਾਂ, ਫਿਰ ਆਹੀ ਲਿਆ ਸੱਦ ਕੇ, ਕਹਿੰਦਾ ਕੈਪਸੂਲ ਲੈਣੇ ਚਾਰ, ਕਹਿੰਦਾ ਦੇ ਦੇ। ਨਾਲੇ ਕਹਿੰਦਾ ਸਕੂਟਰ
ਕਿਉਂ ਓਏ?
ਨਾ ਮੈਂ ਕਦੋਂ, ਮੈਂ ਤਾਂ ਖਾਂਦਾ ਹੀ ਨਹੀਂ।
ਕੀ ਹੱਕ ਜੀ ਪਾਉਣਾ ਹੁਣ ਦੱਸ ਇਹਨੂੰ, ਤੂੰ ਖਾਂਦਾ ਕਿਉਂ ਨਹੀਂ?
ਨਾ ਨਾ ਆ ਭਾਈ ਮੈਂ ਕਦੋਂ ਖਾਂਦਾ?
ਤੈਨੂੰ ਕਿ- ਕਿੰਨੇ ਵਾਰੀ ਆਖਿਆ ਉਹ ਵੀ ਤੂੰ
ਮੈਂ ਤਾਂ ਯਾਰ ਮੈਂ ਤਾਂ ਖਾਂਦਾ ਹੀ ਨਹੀਂ ਭਾਈ।
ਕਰ ਰੇਟ
ਤੇ ਤੂੰ ਓਏ
ਨਾਲੇ ਮੇਰਾ ਮੋਬਾਈਲ ਖੋਹ ਲਿਆ
ਬਈ ਸਕੂਟਰੀ ਦਾ ਰੇਟ ਕਰਦਾ ਸੀ।
ਅਰੇ
ਮੇਰਾ ਮੋਬਾਈਲ।
ਓਏ ਲੇਟ ਦੀ ਤੂੰ ਲਿਆਇਆ ਕੰਜਰਾ, ਤੂੰ ਤੂੰ ਤਾਂ ਮਰਵਾਵੇਂ ਆ ਕਦੇ।
ਨਾ ਨਾ ਨਾ, ਮੈਨੂੰ ਨਹੀਂ ਪਤਾ।
ਨਿਕਲ ਜਾ ਮੇਰੇ ਘਰੋਂ ਜਿੱਦਾਂ ਖਸਮਾ ਤੂੰ ਬੰਨੇਗਾ ਘਰ ਤੂੰ। ਹੋ ਹੋ ਭੈਣ ਦੇ ਜਰੋ, ਜੇ ਨਾ ਆਉਂਦੇ ਮਿੰਟ ਕ ਜੇ, ਮੈਨੂੰ ਤਾਂ ਲੱਗਦਾ ਮੈਂ ਅੰਦਰ ਪਿਆ ਹੁੰਦਾ, ਹੋ ਗਿਆ ਸੀ ਉਹੀ ਕੰਮ, ਲੈ ਗਈ ਸੀ ਸਕੂਟਰੀ। ਪਰ ਜਦੋਂ ਆਪ ਦਾ ਮਾੜਾ ਹੈ, ਜਦੋਂ ਆਪ ਦਾ ਮਾੜਾ ਹੈ, ਸੱਦ ਕੇ ਲਿਆਇਆ ਵੀ ਮੇਰੇ ਘਰੇ ਸੁੱਤੇ ਪਏ ਹੁਣ ਕਿਤੇ ਸਕੂਟਰੀ ਲੈ ਜੀ। ਉਹ ਭਰਾਵੋ ਬਾਹਰ ਪਿਆ ਕਰੋ ਓਏ, ਆਪਣਾ ਇਹਨਾਂ ਨਾਲ ਕੀ ਮੁਕਾਬਲਾ ਗੱਭਰੂਆਂ ਨਾਲ, ਤਾਂ ਨਸ਼ੇ ਪੱਤੇ ਤੇ ਡੱਕੇ ਹੁੰਦੇ ਨੇ। ਦਿਲ ਧੱਕ ਧੱਕ ਕਰਨ ਲੱਗਾ, ਧੱਕਾ ਦੇ ਕੇ ਭੱਜ ਗਿਆ। ਓਹੋ, ਆ ਜੀ ਘਰੇ, ਬੜੀ ਤੇਰੀਆਂ ਤੋੜੂ ਲੱਤਾਂ ਭੈਣ ਦਾ ਯਾਰ, ਅੱਗੇ ਬਹੁਤ ਸਬੂਤ ਆ ਤੂੰ। ਹਾਏ ਹਾਏ, ਉਹ ਛੋਟੂ ਪਾਣੀ ਲਿਆ ਓਏ। ਕੇਕੜਾ ਉੱਠਦੇ ਨੇ ਭੈਣ ਦੇ ਯਾਰ, ਅੰਦਰ ਮਰਿਆ ਵਾਂਗੂ ਪਏ ਰਹਿੰਦੇ ਨੇ।